ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਆਪਣਾ WhatsApp number ਹੈ। ਜੋ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ ਹੈ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਚਾਰ ਵਜੇ। ਤੇ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਲਓ ਜੀ, ਅੱਜ ਆਪਾਂ ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਵੀਡੀਓ ਦੇ ਵਿੱਚ ਜ਼ਿਆਦਾਤਰ ਸੂਟ ਨੇ ਜਿਹੜੇ ਉਹ ਪਾਰਟੀ ਵੀਅਰ ਸੂਟ ਰਹਿਣਗੇ, ਠੀਕ ਹੈ ਜੀ। ਲਓ, ਪਹਿਲਾਂ ਹੀ ਸੂਟ ਦਿਖਾਉਣ ਲੱਗਿਆ, ਬਹੁਤ ਹੀ ਪਿਆਰਾ ਜਿਹਾ ਸੂਟ, ਲਸ਼ ਲਸ਼ ਕਰਦਾ ਸੂਟ, ਇੰਨਾ ਕੁ ਸੋਹਣਾ ਸੂਟ ਹੈ ਨਾ ਜੀ ਇਹ, ਬਹੁਤ ਹੀ ਜ਼ਿਆਦਾ। ਲਓ ਲਓ ਜੀ, ਖੂਬਸੂਰਤ ਸੂਟ, ਲਸ਼ ਲਸ਼ ਕਰਦੇ ਸੂਟ, ਐਨ ਪੂਰੇ ਚਮਕਦੇ, ਬਹਿਜਾ ਬਹਿਜਾ ਕਰਦੇ। ਲਓ, ਠੀਕ ਹੈ ਜੀ। ਗਲਾਸ ਸਿਲਕ ਦਾ ਸੂਟ ਹੈ, ਨਾਲ ਇਹ ਵਾਲੀ ਸਿਲਕ ਦੀ ਸਲਵਾਰ ਹੈ, ਗਾਜਰੀ ਕਲਰ, ਬਹੁਤ ਹੀ ਪਿਆਰਾ ਜਿਹਾ ਸੂਟ। ਦਿਨ ਚ ਪਾਓ, ਰਾਤ ਨੂੰ ਪਾਓ, ਜਦੋਂ ਮਰਜ਼ੀ ਪਾਓ, ਇਹਨੇ ਸਿਤਾਰਿਆਂ ਨੇ ਪੂਰੇ ਚਮਕਣਾ ਇਹਦੇ 'ਚ, ਠੀਕ ਹੈ ਜੀ। ਇਹ 'ਚ ਸਿੱਪੀ ਵਰਕ ਹੋਇਆ ਵਾ, ਬੜਾ ਹੀ ਪਿਆਰਾ ਜਿਹਾ, ਬੜਾ ਬਰੀਕ ਬਰੀਕ ਜਿਹਾ ਸਿੱਪੀ ਵਰਕ ਹੋਇਆ, ਬਹੁਤ ਸੋਹਣਾ। ਇਸ ਕਰਕੇ ਇਹਦੇ ਵਿੱਚ ਨਾ ਚਮਕ ਇੱਕ ਅਲੱਗ ਹੀ ਹੈਗੀ ਹੈ। ਤੇ ਇਹਦਾ ਕੰਟਰਾਸਟ ਆ ਜਿਹੜਾ, ਉਹ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਇਹਦੇ ਨਾਲ, ਠੀਕ ਹੈ। ਲਓ ਜੀ, ਇਹ ਸੂਟ ਤੁਹਾਨੂੰ ਮਿਲੂਗਾ ਅੱਜ ਡਿਸਕਾਊਂਟ ਤੇ ਮਿਲ ਰਿਹਾ ਇਹ ਸੂਟ। ਪਹਿਲਾਂ ਆਪਾਂ ਇਹ ਸਾਢੇ ਪੱਚੀ ਸੌ ਦਾ ਦਿੱਤਾ ਸੀ, ਪਰ ਅੱਜ ਇਹ ਡਿਸਕਾਊਂਟ ਤੇ ਤੁਹਾਨੂੰ ਸਾਢੇ ਤੇਈ ਸੌ ਦਾ ਮਿਲ ਰਿਹਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਅੱਜ ਮੈਂ ਤੁਹਾਨੂੰ ਜ਼ਿਆਦਾਤਰ ਸੂਟ ਡਿਸਕਾਊਂਟ ਤੇ ਹੀ ਦਿਖਾਊਂਗੀ। ਲਓ ਜੀ, ਅਗਲਾ ਸੂਟ ਆ ਦੇਖੋ, ਬਹੁਤ ਹੀ ਸੋਹਣਾ ਜਿਹਾ ਸੂਟ ਹੈ। ਇਹਨੂੰ ਵੈਸੇ ਆਪਾਂ ਕਾਂਜੀਵਰਮ ਦੇ ਸੂਟ ਕਹਿ ਦਿੰਦੇ ਹਾਂ ਜੀ, ਸ਼ਿਮਰ ਦਾ ਟੱਚ ਹੁੰਦਾ ਨਾ ਤੇ ਕਾਂਜੀਵਰਮ ਦੇ ਸੂਟ ਨੇ ਇਹ। ਬਹੁਤ ਹੀ ਸੋਹਣਾ ਜਿਹਾ ਪ੍ਰਿੰਟ, ਬਹੁਤ ਹੀ ਸੋਹਣਾ ਜਿਹਾ ਸਟੱਫ, ਠੀਕ ਹੈ ਜੀ। ਲਓ, ਤੇ ਇਹਦੇ ਨਾਲ ਜਿਹੜੀ ਸਲਵਾਰ ਹੈਗੀ ਹੈ, ਇਹ ਵਾਲੀ ਹੈ। ਇਹ ਨੈਗੇਟਿਵ ਪ੍ਰਿੰਟਿੰਗ ਦੀ ਸਲਵਾਰ ਹੈਗੀ ਹੈ, ਇਹ ਵਾਈਨ ਜਿਹਾ ਸ਼ੇਡ ਹੈ ਇਹਦੇ ਵਿੱਚ, ਠੀਕ ਹੈ।
ਹੂੰ
ਨੋਟ ਕਰ ਲਿਓ, ਕਿਉਂਕਿ ਮੈਂ ਦੋ ਤਿੰਨ ਸੂਟ ਦਿਖਾਉਣੇ ਨੇ ਤੁਹਾਨੂੰ। ਥੋੜਾ ਥੋੜਾ ਫਰਕ ਹੋਊਗਾ, ਉੱਨੀ ਇੱਕੀ ਦਾ ਹੀ, ਜ਼ਿਆਦਾ ਫਰਕ ਇਹਨਾਂ 'ਚ ਹੋਣਾ ਨਹੀਂ ਹੈ। ਤੇ ਤੁਹਾਨੂੰ ਸਲਵਾਰਾਂ ਤੋਂ ਥੋੜਾ ਜਿਹਾ ਆਈਡੀਆ ਹੋਊਗਾ ਕਿ ਇਹ ਜਦ ਤੁਸੀਂ ਮੈਨੂੰ ਦੱਸੋਗੇ ਵੀ, ਜਦੋਂ ਬਾਈ ਕਰੋਗੇ ਉਦੋਂ ਵੀ ਮੈਨੂੰ ਇਸ ਤਰ੍ਹਾਂ ਦੱਸਿਓ ਕਿ ਇਹ ਸਲਵਾਰ ਕਿਹੜੀ ਸੀ, ਵਾਈਨ ਕਲਰ ਦੇ ਸਲਵਾਰ ਵਾਲੀ ਸੀ, ਕਿਹੜੀ ਸੀਗੀ, ਉਹ ਤੁਸੀਂ ਮੈਨੂੰ ਦੱਸਿਓ, ਠੀਕ ਹੈ ਜੀ। ਅਗਲਾ ਹੈਗਾ ਇਹ ਵਾਲਾ ਸੂਟ, ਬਿਲਕੁਲ ਸੇਮ ਹੀ ਹੈ ਜੀ ਜਿਹੜਾ ਤੁਸੀਂ ਪਹਿਲਾਂ ਦੇਖਿਆ, ਥੋੜਾ ਉਹਦਾ ਹੀ ਫਰਕ ਹੋਊਗਾ ਬਸ।
ਹੂੰ
ਇਹਦੇ ਵਿੱਚ ਹਰੀਆਂ ਪੱਤੀਆਂ ਥੋੜੀਆਂ ਜਿਹੀਆਂ ਜ਼ਿਆਦੇ ਹਰੀਆਂ ਨੇ, ਉਹਦੇ ਵਿੱਚ ਡੱਲ ਜੀਆਂ ਸੀਗੀਆਂ, ਗ੍ਰੇ ਜੀਆਂ, ਇਹਦੇ ਵਿੱਚ ਗ੍ਰੀਨ ਹੈ ਇਹ। ਤੇ ਜਿਹੜੀ ਇਹਦੀ ਸਲਵਾਰ ਹੈਗੀ ਆ, ਉਹ ਥੋੜੀ ਜਿਹੀ ਤੁਹਾਨੂੰ ਬਲੂ ਵਾਲਾ ਟੱਚ ਆਊਗਾ ਇਹਦੇ ਵਿੱਚੋਂ। ਮੈਂ ਤੁਹਾਨੂੰ ਤਾਂ ਦੱਸ ਰਹੀ ਹਾਂ ਕਿ ਤੁਸੀਂ ਜਦੋਂ ਬਾਏ ਕਰੋਗੇ ਤਾਂ ਮੈਨੂੰ ਇਹਦੀ ਨਿਸ਼ਾਨੀ ਜ਼ਰੂਰ ਦੱਸਿਓ, ਠੀਕ ਹੈ ਜੀ, ਵੀ ਕਿ ਸਲਵਾਰ ਹੈ ਜਿਹੜੀ ਉਹ ਮੈਂ ਕਿਹੜੇ ਰੰਗ ਦੀ ਬੋਲੀ ਹੈ ਇਹਦੇ 'ਚ, ਕਿਉਂਕਿ ਉਦਾਂ ਹੀ ਮੈਂ ਇਹਨਾਂ ਨੂੰ ਇਸ ਤਰ੍ਹਾਂ ਹੀ ਰੱਖ ਰਹੀ ਹਾਂ ਵਿੱਚ ਉਦਾਂ ਹੀ ਪਾ ਕੇ।
ਨਹੀਂ, ਉਹ ਤਾਂ ਨੰਬਰ ਵੀ ਹੋਊ ਸੂਟ ਤੇ।
ਨੰਬਰ ਤਾਂ ਹੋਊਗਾ, ਪਰ ਪਤਾ ਨਹੀਂ ਲੱਗਦਾ ਹੁੰਦਾ ਵੀ ਕਿਹੜੇ ਰੰਗ ਦਾ ਸੂਟ ਲਿਆ, ਤੇ ਮੈਂ ਵੀ ਕਨਫਿਊਜ਼ ਹੋ ਜਾਂਦੀ ਹਾਂ।
ਆਹਾਂ।
ਤੇ ਲਓ ਜੀ, ਇਹਦੇ ਨਾਲ ਦਾ ਹੀ ਅਗਲਾ ਮੈਂ ਤੁਹਾਨੂੰ ਹੋਰ ਸੂਟ ਦਿਖਾਉਂਗੀ।
ਇਹ ਸੇਮ ਸੂਟ ਹੈ ਜੀ, ਇਹ ਮੇਰੇ ਕੋਲ ਦੋ ਸੂਟ ਸੇਮ ਹੈ, ਇਹਨੂੰ ਦਿਖਾਉਣ ਦੀ ਲੋੜ ਨਹੀਂ ਹੈਗੀ ਆਪਾਂ ਨੂੰ।
ਹੂੰ
ਲਓ, ਇਹ ਬਲੂ ਵਾਲੀ ਟੱਚ ਵਾਲਾ ਵਾਲੀ ਜਿਹੜੀ ਸਲਵਾਰ ਸੀਗੀ, ਉਹ ਆਪਣੇ ਕੋਲੇ ਦੋ ਸੂਟ ਨੇ ਸੇਮ। ਤੇ ਨੈਕਸਟ ਮੈਂ ਦਿਖਾਉਂਗੀ ਤੁਹਾਨੂੰ ਇੱਕ, ਤੁਹਾਨੂੰ ਮੈਂ ਪਹਿਲਾਂ ਬਲੈਕ ਦਿਖਾਇਆ ਸੀ ਤੇ ਉਹਦੇ ਨਾਲ ਦਾ ਹੀ ਇੱਕ ਸੂਟ ਆਹ ਦੇਖੋ ਤੁਸੀਂ, ਕਰੀਮ ਇੰਨਾ ਕੁ ਪਿਆਰਾ ਲੱਗਦਾ ਨਾ ਜੀ ਇਹ ਸੂਟ, ਬਸ ਐਂ ਲੱਗਦਾ ਬੰਦਾ ਦੇਖਦਾ ਹੀ ਰਹਿ ਜੇ, ਇੰਨਾ ਸੋਹਣਾ ਹੈ ਹਨਾ। ਮਤਲਬ ਕਰੀਮ ਦੀ ਆਪਣੀ ਹੀ ਗ੍ਰੇਸ ਹੈ, ਬਹੁਤ ਸੋਹਣਾ ਲੱਗਦਾ ਇਹ। ਆਹ ਲਓ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ। ਇਹ ਥੋੜਾ ਜਿਹਾ ਸੁਪਰ ਲੁੱਕ, ਸਰਦਾਰੀ ਲੁੱਕ ਦਾ ਸੂਟ ਹੈਗਾ। ਆਹ ਲਓ, ਇਸ ਤਰ੍ਹਾਂ ਦੀ ਲੁੱਕ ਆਊਗੀ ਇਹਦੀ ਬਣ ਕੇ, ਬਹੁਤ ਪਿਆਰਾ ਲੱਗਦਾ ਇਹ ਵੀ। ਠੀਕ ਹੈ ਜੀ, ਜਦ ਤੁਸੀਂ ਕਰੀਮ ਬੇਸ ਦਾ ਇਹਦੇ ਨੀਚੇ ਲਾਉਂਗੇ ਨਾ ਲਾਈਨਿੰਗ, ਬਹੁਤ ਸੋਹਣਾ ਲੱਗੂਗਾ। ਲਓ, ਤੇ ਇਹ ਸੂਟ ਵੀ ਆਪਾਂ ਪਹਿਲਾਂ ਦਿੱਤਾ ਸੀ ਸਾਢੇ ਪੱਚੀ ਸੌ 'ਚ ਤੇ ਹੁਣ ਇਹ ਤੁਹਾਨੂੰ ਸਾਢੇ ਤੇਈ ਸੌ ਦੇ ਵਿੱਚ ਮਿਲ ਰਿਹਾ। ਗਲਾਸ ਸਿਲਕ ਦਾ ਸੂਟ ਹੈਗਾ ਜੀ ਇਹ, ਠੀਕ ਹੈ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਤੇ ਨਾਲ ਸਾਟਨ ਔਰਗੈਂਜ਼ਾ ਦੀ ਸਲਵਾਰ ਬਹੁਤ ਵਧੀਆ ਬਣਦੀ ਹੈ ਜੀ, ਖੜਮੀ ਖੜਮੀ ਬੜੀ ਸੋਹਣੀ ਲੱਗਦੀ ਹੈ ਇਹ, ਤੇ ਸਾਢੇ ਤੇਈ ਸੌ ਚ ਮਿਲ ਜੂਗਾ। ਅੱਜ ਮੈਂ ਜਿੰਨੇ ਵੀ ਸੂਟ ਦਊਂਗੀ ਸਭ ਡਿਸਕਾਊਂਟ ਤੇ ਹੀ ਦਊਂਗੀ ਤੁਹਾਨੂੰ। ਆ ਲਓ ਜੀ, ਅਗਲਾ ਸੂਟ ਦੇਖੋ। ਲਓ, ਇਹ ਵੀ ਕਾਂਜੀਵਰਮ ਦਾ ਸੂਟ ਹੈ ਤੇ ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਸੂਟ ਦਿਖਾਏ ਆ ਉਹਨਾਂ ਚੋਂ ਹੀ ਹੈਗਾ ਇਹ, ਉਹਨਾਂ ਦਾ ਹੀ ਭੈਣ ਭਾਈ ਹੈ।
ਹੂੰ
ਠੀਕ ਹੈ ਜੀ, ਤੇ ਕਲਰ ਦਾ ਫਰਕ ਹੈ ਬਸ, ਇਹਦੇ ਵਿੱਚ ਥੋੜਾ ਜਿਹਾ ਸਿਲਵਰ ਗ੍ਰੇ ਜਿਹਾ ਕਲਰ ਹੈ, ਬੜਾ ਹੀ ਪਿਆਰਾ ਜਿਹਾ। ਔਰ ਸਿਮਰ ਬ੍ਰਾਂਡ ਦੇ ਸੂਟ ਨੇ ਜੀ ਇਹ, ਬ੍ਰਾਂਡਡ ਸੂਟ ਹੈ ਸਾਰੇ।
ਹੂੰ।
ਇਹਦੇ ਵਿੱਚ ਵੀ ਨੈਗੇਟਿਵ ਪ੍ਰਿੰਟਿੰਗ ਹੈਗੀ ਆ। ਸਾਰੇ ਸੂਟ ਹੈਵੀ ਡਿਸਕਾਊਂਟ ਤੇ ਮਿਲ ਰਹੇ ਆ। ਆ ਲਓ ਜੀ, ਅਗਲਾ ਦੇਖੋ, ਇਹ ਵੀ ਬਹੁਤ ਪਿਆਰਾ ਸੂਟ ਹੈ, ਬਹੁਤ ਪਿਆਰਾ ਸੂਟ ਹੈ ਔਰ ਬਹੁਤ ਹੀ ਘੱਟ ਰੇਂਜ ਦਾ ਸੂਟ ਹੈ। ਇਹ ਵੀ ਦੱਸ ਦਿੰਦੀ ਹਾਂ ਤੁਹਾਨੂੰ ਮੈਂ, ਕਿਉਂਕਿ ਰੇਂਜ ਪਹਿਲਾਂ ਹੀ ਇਹਨਾਂ ਦੀ ਘੱਟ ਸੀ ਤੇ ਹੁਣ ਇਹਨਾਂ ਤੇ ਡਿਸਕਾਊਂਟ ਲੱਗ ਗਿਆ। ਲਓ, ਤਨਸ਼ੂਈ ਦਾ ਸੂਟ ਹੈਗਾ ਇਹ, ਪਹਿਲਾਂ ਬਹੁਤ ਚੱਲਦੇ ਹੁੰਦੇ ਸੀ ਇਹ, ਤੇ ਉਹਦੇ ਵਿੱਚ ਤੁਹਾਨੂੰ ਬਨਾਰਸੀ ਬੂਟੀ ਮਿਲ ਰਹੀ ਹੈ। ਠੀਕ ਹੈ, ਲਾਈਟ weight suit, ਬਹੁਤ ਪਿਆਰਾ, ਬਹੁਤ ਖੂਬਸੂਰਤ, ਕਲਰ ਵੀ ਬਹੁਤ ਸੋਹਣਾ ਹੈ।
ਆਹੀ ਕਲਰ ਹੈ ਬਸ ਜਿਹੜਾ ਵਿੱਚ ਆਉਂਦਾ।
ਹਾਂ, ਤੇ ਇਹ ਹੈਗਾ ਜੀ, ਇਹ ਹੈਗੀ ਇਹਦੀ ਸਲਵਾਰ। ਠੀਕ ਹੈ, ਚੁਭਨ ਚਾਬਨ ਕੁਛ ਨਹੀਂ ਹੈਗੀ, ਮੈਂ ਤੁਹਾਨੂੰ ਹੋਰ ਦੱਸ ਦੇਣੀ ਆ। ਲਓ, ਮੈਂ ਚੰਗੀ ਤਰ੍ਹਾਂ ਸਮਝਾਦਾ। ਕਈ ਭੈਣਾਂ ਕਹਿੰਦੀਆਂ ਨੇ ਸਾਡੇ ਮੋਢਿਆਂ ਕੋਲੋਂ ਚੁਭਣ ਲੱਗ ਜਾਂਦਾ, ਮੈਨੂੰ ਵੀ ਪਤਾ ਚੁਭਣ ਲੱਗ ਜਾਂਦਾ। ਤੁਸੀਂ ਪਤਾ ਕੀ ਕਰਿਓ, ਆ ਨੇੜੇ ਕਰ ਬੇਬੀ, ਇਹ ਜਿਵੇਂ ਤੁਹਾਡਾ ਟੇਲਰ ਜਦੋਂ ਸੂਟ ਬਣਾਉਂਦਾ ਉਹ ਇਸ ਤਰ੍ਹਾਂ ਕਰਕੇ ਇੰਟਰਲੌਕ ਕਰ ਦਿੰਦਾ, ਤੁਸੀਂ ਉਹਨੂੰ ਇਹ ਦੱਸਣਾ ਹੈ ਕਿ ਇਹਨੂੰ ਇੱਥੋਂ ਅੰਦਰ ਨੂੰ ਫੋਲਡ ਕਰਕੇ ਦੋਨਾਂ ਨੂੰ ਸੀਣਾ ਨੂੰ ਇਹ ਇਦਾਂ ਕਰਕੇ ਫਿਰ ਇਹਦੀ ਇੰਟਰਲੌਕ ਕਰਨਾ ਇਹਨੂੰ, ਫਿਰ ਬਿਲਕੁਲ ਚੁਭਣ ਨਹੀਂ ਹੋਊਗੀ। ਇਸ ਤਰੀਕੇ ਨਾਲ ਤੁਸੀਂ ਇੰਟਰਲੌਕ ਕਰਾਇਓ ਇਹਨੂੰ, ਕੋਈ ਚੁਭਣ ਨਹੀਂ ਹੋਊਗੀ। ਠੀਕ ਹੈ ਜੀ, ਪਹਿਲਾਂ ਇਹ ਸਤਾਰਾਂ ਸੌ ਪਚਾਨਵੇਂ ਦਾ ਸੂਟ ਸੀ, ਅੱਜ ਤੁਹਾਨੂੰ ਪੰਦਰਾਂ ਸੌ ਪਚਾਨਵੇਂ ਦਾ ਮਿਲ ਰਿਹਾ, ਸ਼ਿਪਿੰਗ ਜਮ੍ਹਾਂ ਫ੍ਰੀ ਹੋਊਗੀ। ਲਓ ਜੀ, ਅਗਲਾ ਦੇਖੋ, ਬਹੁਤ ਹੀ ਪਿਆਰਾ ਜਿਹਾ ਸੂਟ, ਕਲਰ ਵੀ ਬਹੁਤ ਸੋਹਣਾ ਹੈ ਔਰ ਡਿਜ਼ਾਈਨਿੰਗ ਵੀ ਬੜੀ ਪਿਆਰੀ ਹੈ।
ਆ ਲਓ, ਅੰਬੀਆਂ ਅੰਬੀਆਂ ਜਿਹੀਆਂ ਬਣੀਆਂ ਹੋਈਆਂ ਨੇ, ਬਹੁਤ ਸੋਹਣਾ ਲੱਗਦਾ ਹੈ। ਤੇ ਬਲੂ ਜਿਹਾ ਕਲਰ ਹੈਗਾ, ਇੰਗਲਿਸ਼ ਗ੍ਰੀਨ ਜਿਹਾ ਕਲਰ ਹੈ। ਆਹ ਸਲਵਾਰ ਤੋਂ ਪਤਾ ਲੱਗ ਜਾਂਦਾ ਕਿ ਕਿਹੜਾ ਕਲਰ ਹੈ, ਸ਼ਰਟ ਤੋਂ ਘੱਟ ਪਤਾ ਲੱਗਦਾ।
ਹੂੰ।
ਇਹ ਵਾਲਾ ਕਲਰ ਹੈ। ਇਹ ਕਰੇਪ ਦੀ ਸਲਵਾਰ ਲੱਗੀ ਹੋਈ ਹੈ ਢਾਈ ਮੀਟਰ ਦੀ ਇਹਦੇ ਨਾਲ, ਠੀਕ ਹੈ ਜੀ। ਤੇ ਇਹ ਹੈਗੀ ਹੈ, ਇਹ ਸੂਟ ਹੈਗਾ ਸਾਢੇ ਉੱਨੀ ਸੌ ਦਾ ਸੀਗਾ ਤੇ ਅੱਜ ਤੁਹਾਨੂੰ ਇਹ ਮਿਲ ਰਿਹਾ ਜੀ ਸਾਢੇ ਸਤਾਰਾਂ ਸੌ ਦੇ ਵਿੱਚ, ਠੀਕ ਹੈ, ਫ੍ਰੀ ਸ਼ਿਪਿੰਗ ਦੇ ਨਾਲ। ਅਗਲਾ ਦੇਖੋ, ਇਹ ਵਾਲਾ ਸੂਟ ਦੇਖੋ ਤੁਸੀਂ। ਇਹ ਗਲਾਸ ਸਿਲਕ ਦਾ ਸੂਟ ਹੈ, ਕਾਫੀ ਜ਼ਿਆਦਾ ਚੱਲੀ ਸੀ ਗਲਾਸ ਸਿਲਕ। ਇਹ ਆਪਣੇ ਕੋਲੇ ਸਿੰਗਲ ਪੀਸ ਹੈ, ਠੀਕ ਹੈ ਜੀ। ਤੇ ਇਹਦੇ ਨਾਲ ਇਹ ਵਾਲੀ ਸਲਵਾਰ ਹੈਗੀ ਹੈ ਕਰੇਪ ਦੀ, ਬਹੁਤ ਪਿਆਰਾ ਲੱਗਦਾ ਸੂਟ ਇਹਦੇ ਨਾਲ। ਇਹ ਇਹ ਆਪਾਂ ਅਠਾਰਾਂ ਸੌ ਪਚਾਨਵੇਂ ਪਚਾਨਵੇਂ ਦੇ ਦਿੱਤੇ ਸੀਗੇ ਸੂਟ, ਹਾਂ, ਤੇ ਅੱਜ ਇਹ ਤੁਹਾਨੂੰ ਸੋਲਾਂ ਸੌ ਪਚਾਨਵੇਂ ਦਾ ਦੇ ਰਹੇ ਹਾਂ ਅਸੀਂ, ਕਿਉਂਕਿ ਸਭ ਸੂਟ ਡਿਸਕਾਊਂਟ ਤੇ ਦੇ ਰਹੇ ਹਾਂ। ਲਓ ਜੀ, ਅਗਲਾ ਦੇਖੋ, ਇਹ ਤੁਹਾਨੂੰ ਦੋ ਸੂਟ ਮਿਲ ਜਾਣਗੇ, ਬਹੁਤ ਪਿਆਰੇ ਸੂਟ ਨੇ, ਕਲਰ ਵੀ ਬਹੁਤ ਸੋਹਣੇ ਨੇ। ਆ ਲਓ, ਇੱਕ ਮਿੰਟ, ਸਾਟਨ ਔਰਗੈਂਜ਼ਾ ਦਾ ਸੂਟ ਹੈ। ਸਾਟਨ ਔਰਗੈਂਜ਼ਾ ਦੇ ਸੂਟ ਬੜੀ ਵਧੀਆ ਹੁੰਦੇ ਨੇ ਜੀ, ਸੌਫਟ ਬਹੁਤ ਹੁੰਦੇ ਨੇ, ਇਹਨਾਂ ਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ। ਸਭ ਤੋਂ ਵੱਡੀ ਗੱਲ ਕਿ ਇਹਨਾਂ ਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਔਰ ਕਲਰ ਤੇ ਪ੍ਰਿੰਟ ਬਹੁਤ ਸੋਹਣਾ। ਤੇ ਇਹ ਹੈਗੀ ਨਾਲ ਸਿਲਕ ਦੀ ਸਲਵਾਰ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਤੇ ਇਹ ਸੂਟ ਤੁਹਾਨੂੰ ਦੋ ਸੂਟ ਮਿਲ ਜਾਣਗੇ ਇਹ ਇਕੱਠੇ, ਅਗਰ ਕਿਸੇ ਨੂੰ ਦੋ ਵੀ ਚਾਹੀਦੇ ਹੋਏ ਨਾ ਤਾਂ ਦੋ ਵੀ ਮਿਲ ਜਾਣਗੇ। ਤੇ ਇਹ ਸੂਟ ਤੁਹਾਨੂੰ ਅੱਜ ਸੋਲਾਂ ਸੌ ਪਚਾਨਵੇਂ ਪਚਾਨਵੇਂ ਦੇ ਵਿੱਚ ਮਿਲ ਰਹੇ ਨੇ। ਪਹਿਲਾਂ ਅਠਾਰਾਂ ਸੌ ਪਚਾਨਵੇਂ ਦਾ ਸੂਟ ਸੀਗਾ ਤੇ ਦੋ ਸੌ ਦੇ ਡਿਸਕਾਊਂਟ ਤੇ ਅੱਜ ਤੁਹਾਨੂੰ ਇਹ ਸੋਲਾਂ ਸੌ ਪਚਾਨਵੇਂ ਦਾ ਮਿਲ ਰਿਹਾ। ਫ੍ਰੀ ਸ਼ਿਪਿੰਗ ਨਾਲ ਆ ਜਾਊਗਾ। ਇੱਕ ਲਓ, ਦੋ ਲਓ, ਸੋਲਾਂ ਸੌ ਪਚਾਨਵੇਂ ਦੇ ਵਿੱਚ ਮਿਲੂਗਾ, ਠੀਕ ਹੈ ਜੀ। ਆਹ ਲਓ, ਅਗਲਾ ਸੂਟ ਦੇਖੋ। ਹੁਣ ਜਿਹੜੇ ਵੀ ਸੂਟ ਦਿਖਾਉਂਗੀ ਸਾਰੇ ਕਾਂਜੀਵਰਮ ਦੇ ਸੂਟ ਦਿਖਾਉਂਗੀ ਔਰ ਸਾਰਿਆਂ ਦੀ ਪ੍ਰਾਈਸ ਹੈ ਜਿਹੜੀ ਉਹ ਸਾਢੇ ਚੌਦਾਂ ਸੌ ਪਚਾਨਵੇਂ ਰੁਪਏ ਹੋਊਗੀ। ਆਹ ਲਓ ਜੀ, ਤੇ ਮੈਂ ਹੁਣ ਤੁਹਾਨੂੰ ਇਸ ਤਰ੍ਹਾਂ ਕਰਕੇ ਦਿਖਾਉਣੀ ਆ, ਤੁਸੀਂ ਇਹਦੀ ਇਸ ਤਰ੍ਹਾਂ ਵਿੱਚ ਜਿਹੜੀ ਡਿਜ਼ਾਈਨਿੰਗ ਹੈਗੀ ਆ ਉਹ ਦੇਖੋ। ਵੈਸੇ ਤਾਂ ਜਿਹੜੇ ਇਹ ਹੁੰਦੇ ਨੇ ਨਾ, ਇਹਨਾਂ 'ਚ ਸ਼ਾਈਨ ਬਹੁਤ ਜ਼ਿਆਦਾ ਹੁੰਦੀ ਹੈ, ਸ਼ਾਈਨ ਬਹੁਤ ਜ਼ਿਆਦਾ ਹੁੰਦੀ ਹੈ।
ਸ਼ੈਨਿੰਗ ਦਿਸੀ ਜਾਂਦੀ ਹੈ।
ਤੇ ਤੁਸੀਂ ਧਿਆਨ ਜੇ ਨਾਲ ਦੇਖੋ, ਇਹਦੇ 'ਚ ਤੁਹਾਨੂੰ ਕਿਤੇ ਨਾ ਕਿਤੇ ਇਦਾਂ ਡਿਜ਼ਾਈਨਿੰਗ ਮਿਲੂਗੀ, ਦਿਸਦੀ ਹੈ?
ਐਂ ਤਾਂ ਦਿਸੀ ਜਾਂਦਾ।
ਹਾਂ, ਇਸ ਤਰ੍ਹਾਂ ਕਰਕੇ ਨਾ ਇਹਦੇ ਵਿੱਚ ਡਿਜ਼ਾਈਨਿੰਗ ਹੈਗੀ ਹੈ। ਤੇ ਹੁਣ ਮੈਂ ਤੁਹਾਨੂੰ ਇਹਦੇ ਨਾਲ ਸਲਵਾਰ ਦਿਖਾਉਣੀ ਹੈ। ਆ ਲਓ ਜੀ, ਇਹ ਹੈਗੀ ਇਹਦੀ ਸਲਵਾਰ, ਸਕਾਈ ਬਲੂ ਜਿਹਾ ਕਲਰ ਹੈਗਾ ਜੀ, ਇਹ ਸੋਹਣਾ ਜਿਹਾ ਕਲਰ ਹੈਗਾ, ਬੇਬੀ ਬਲੂ ਕਹਿ ਸਕਦੇ ਹਾਂ ਆਪਾਂ ਇਹਨੂੰ। ਤੇ ਇਹਨਾਂ ਦੇ ਨੀਚੇ ਜਦੋਂ ਤੁਸੀਂ ਇਸ ਤਰ੍ਹਾਂ ਇਹਦੀ ਲਾਈਨਿੰਗ ਲਾਓਗੇ ਫਿਰ ਇਹ ਬੜਾ ਹੀ ਪਿਆਰਾ ਜਿਹਾ ਸੂਟ ਲੱਗਦਾ ਹੈਗਾ ਇਸ ਤਰ੍ਹਾਂ, ਠੀਕ ਹੈ ਜੀ। ਤੇ ਇਹਦੇ ਨਾਲ ਦਾ ਬੜਾ ਸੋਹਣਾ ਦੁਪੱਟਾ ਡਾਈ ਹੋ ਜਾਊਗਾ। ਆ ਲਓ, ਤੇ ਇਹਦੀ ਪ੍ਰਾਈਸ ਹੈਗੀ ਹੈ ਜੀ ਚੌਦਾਂ ਸੌ ਪਚਾਨਵੇਂ, ਫ੍ਰੀ ਸ਼ਿਪਿੰਗ ਨਾਲ ਚੌਦਾਂ ਸੌ ਪਚਾਨਵੇਂ ਦੇ ਵਿੱਚ ਸੂਟ ਮਿਲੂਗਾ। ਅਗਲਾ ਹੈਗਾ ਇਹ ਵਾਲਾ ਕਲਰ, ਇਹ ਥੋੜਾ ਮਾਊਸ ਜਿਹਾ ਕਲਰ ਲੱਗਦਾ ਮੈਨੂੰ, ਥੋੜਾ ਜਿਹਾ ਹਲਕਾ ਜਿਹਾ ਟੱਚ ਮਹਿੰਦੀ ਦਾ ਜਿਵੇਂ ਹੁੰਦਾ ਵਿੱਚ, ਉਸ ਤਰ੍ਹਾਂ ਦਾ ਹੈਗਾ ਇਹ।
ਹੂੰ
ਤੇ ਲਓ ਪਹਿਲਾਂ ਤੁਹਾਨੂੰ ਇਹਦੀ ਲਾਈਟ ਜਗੀ ਜਾਂਦੀ ਹੈ ਫੋਨ ਦੀ, ਤਾਂ ਵੀ ਜ਼ਿਆਦਾ ਚਮਕ ਪਈ ਜਾਂਦੀ ਹੈ।
ਹੂੰ ਹਾਂ।
ਲਾਈਟ ਬੰਦ ਕਰੋ। ਲਓ ਜੀ, ਹੁਣ ਦੇਖੋ ਤੁਸੀਂ, ਪਹਿਲਾਂ ਨਾ ਕੈਮਰੇ ਦੀ ਲਾਈਟ ਜਗੀ ਜਾਂਦੀ ਸੀ ਤੇ ਥੋੜੀ ਜ਼ਿਆਦਾ ਹੀ ਚਮਕਦੀ ਆਈ ਜਾਂਦੀ ਸੀਗੀ, ਉਵੇਂ ਆਉਂਦਾ।
ਨਹੀਂ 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 ਹਾਂ, ਉਵੇਂ ਹੀ ਆਉਂਦਾ।
ਲਓ ਜੀ, ਇਹਦੇ ਵਿੱਚ ਆਹ ਡਿਜ਼ਾਈਨਿੰਗ ਹੈਗੀ ਹੈ, ਪਤਾ ਨਹੀਂ ਤੁਹਾਨੂੰ ਕੈਮਰੇ 'ਚ ਆ ਰਹੀ ਹੈ ਜਾਂ ਨਹੀਂ ਆ ਰਹੀ।
ਕਿਤੇ ਕਿਤੇ ਆਉਂਦੀ ਹੈ।
ਵਿੱਚ ਨਾ ਹਿਰਨ ਜੇ ਬਣੇ ਆ ਵਿੱਚ ਵਿੱਚ ਕਿਤੇ ਕਿਤੇ, ਹਾਂ ਸੀ ਵਿੱਚ ਕਿਤੇ ਕਿਤੇ ਨਾ ਹਿਰਨ ਜੇ ਬਣੇ ਆ, ਪਤਾ ਨਹੀਂ ਲੱਗਦਾ ਇਹਦੇ ਵਿੱਚ ਆਪਾਂ ਨੂੰ ਐ ਕੈਮਰੇ 'ਚ।
ਹੂੰ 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 ਚਮਕ ਜਿਹੀ ਦਿਸੀ ਜਾਂਦੀ।
ਹਾਂ, ਇਹ ਨਾ ਥੋੜਾ ਮਾਊਸ ਕਲਰ ਹੈ ਜੀ ਇਹ।
ਹੂੰ
ਤੇ ਇਹ ਵਾਲੀ ਇਹਦੇ 'ਚ ਸਲਵਾਰ ਹੈਗੀ ਆ। ਬੜੇ ਸੋਹਣੇ ਸੂਟ ਨੇ।
ਇੱਥੇ ਇੱਥੋਂ ਦੀਦਾ, ਇੱਥੋਂ ਸਹੀ ਦੀਦਾ।
ਚਲੋ, ਤੇ ਇਹ ਦੋ ਸੂਟ ਨੇ, ਚੌਦਾਂ ਸੌ ਪਚਾਨਵੇਂ ਦਾ ਸੂਟ ਹੈ। ਅਗਲਾ ਇਹ ਵਾਲਾ ਕਲਰ ਹੈਗਾ। ਲਓ, ਇਹ ਵੀ ਬੜਾ ਸੋਹਣਾ ਕਲਰ ਹੈ, ਗ੍ਰੀਨ ਜਿਹਾ, ਬਹੁਤ ਹੀ ਪਿਆਰਾ ਕਲਰ ਹੈ। ਬੜੇ ਸੋਹਣੇ ਲੱਗਦੇ ਹੁੰਦੇ ਨੇ ਜੀ ਇਦਾਂ ਦੇ ਸੂਟ ਆ ਜਿਹੜੇ ਵਿਆਹ ਸ਼ਾਦੀਆਂ 'ਚ ਐਵਰਗ੍ਰੀਨ ਸੂਟ ਹੁੰਦੇ ਨੇ। ਇਹਨਾਂ ਨੂੰ ਤੁਸੀਂ ਰਿਸ਼ਤੇਦਾਰੀ 'ਚ ਪਾਓ, ਭੋਗ ਤੇ ਪਾਓ, ਵਿਆਹਾਂ 'ਚ ਪਾਓ, ਜਨਮ ਦਿਨਾਂ ਤੇ ਪਾਓ, ਜਿੱਥੇ ਮਰਜ਼ੀ ਪਾਓ, ਪੇਕੇ ਜਾਂਦੀਆਂ ਪਾਓ, ਜਿੱਥੇ ਮਰਜ਼ੀ ਪਾ ਲਓ ਜੀ। ਲਓ, ਬਾਜ਼ਾਰਾਂ 'ਚ ਪਾਓ, ਇਹ ਇਸ ਤਰ੍ਹਾਂ ਦੇ ਸੂਟ ਨੇ। ਤੇ ਰੇਟ ਵੀ ਕੁਛ ਨਹੀਂ ਹੈਗਾ, ਚੌਦਾਂ ਸੌ ਪਚਾਨਵੇਂ ਦਾ ਸੂਟ ਆ ਜਾਊਗਾ। ਇਹ ਵੀ ਦੋ ਸੂਟ ਸੀਗੇ ਤੇ ਆ ਵੀ ਦੋ ਸੂਟ ਹੈ। ਲਓ, ਬਹੁਤ ਸੋਹਣੇ ਸੂਟ ਨੇ ਜੀ ਇਹ, ਪਾਏ ਵੀ ਬਹਿ ਜਾ ਬਹਿ ਜਾ ਕਰਦੇ ਨੇ, ਗੱਲ ਬਣ ਜਾਂਦੀ ਆ ਪਾ ਕੇ ਫਿਰ। ਆਹ ਲਓ, ਬੜੇ ਵਧੀਆ ਸੂਟ ਹੈ, ਕਲਰ ਵੀ ਬਹੁਤ ਸੋਹਣੇ ਨੇ। ਇਹ ਵੀ ਚੌਦਾਂ ਸੌ ਪਚਾਨਵੇਂ ਦਾ ਸੂਟ ਹੈ। ਲਓ ਜੀ, ਹੁਣ ਮੈਂ ਤੁਹਾਨੂੰ ਹੋਰ ਡਿਜ਼ਾਈਨਿੰਗ ਚੇਂਜ ਕਰਦੀ ਹਾਂ। ਆਹ ਲਓ, ਇਹਦੇ 'ਚ ਵੀ ਬਹੁਤ ਸੋਹਣਾ ਲਹਿਰੀਆ ਜਿਹਾ, ਇਹ ਵੀ ਕਾਂਜੀਵਰਮ ਦੇ ਸੂਟ ਹੈ। ਤੇ ਆਹ ਹੈਗੀ ਸਲ ਸਲਵਾਰ ਇਹਦੀ ਬਲੂ ਜੀ, ਤੇ ਇਹ ਹੈਗਾ ਇਹਦਾ ਸ਼ਰਟ। ਬੜਾ ਸੋਹਣਾ ਲੱਗਦੇ ਹੁੰਦੇ ਆ ਇਦਾਂ ਲਹਿਰੀਆ ਜਿਹਾ ਨਾ ਜਿਹੜਾ, ਬਹੁਤ ਹੀ ਪਿਆਰਾ ਲੱਗਦਾ। ਲਓ, ਸਹੀ ਆ ਰਿਹਾ ਹੁਣ?
ਹੂੰ
ਸਹੀ ਆ ਰਿਹਾ। ਲਓ ਜੀ, ਬਹੁਤ ਖੂਬਸੂਰਤ ਸੂਟ, ਇਹ ਵੀ ਕਾਂਜੀਵਰਮ ਦੇ ਸੂਟ ਤੇ ਨਾਲ ਇਹਦੇ ਇਹ ਵਾਲੀ ਸਲਵਾਰ। ਇਹ ਵੀ ਦੋ ਸੂਟ ਨੇ। ਉਹ ਇੱਕ ਕੱਲਾ ਤਾਂ ਰਹਿ ਗਿਆ, ਇੱਕ ਭੈਣ ਸ਼ਾਪ ਤੇ ਆ ਕੇ ਉਹ ਹੁਣੇ ਹੁਣੇ ਸਾਡੇ ਤੋਂ ਲੈ ਗਏ ਨੇ ਇੱਕ। ਤਾਜੇ ਤਾਜੇ ਸੂਟ ਆਏ ਸੀਗੇ, ਨਾਲ ਦੀ ਨਾਲ ਹੀ ਲੈ ਗਏ।
ਆ ਨਾ ਆ ਗੁਲਾਬੀ ਜਿਹਾ ਦਿਸਦਾ ਹੈ।
ਗੁਲਾਬੀ ਨਹੀਂ ਹੈ ਇਹ, ਇਹ ਨਾ ਜਿਹੜੀ ਉਹ ਨਹੀਂ ਹੁੰਦੀ ਜੀ ਦੁਪਹਿਰ ਖਿੜੀ ਟਾਈਪ, ਉਦਾਂ ਜਿਹਦਾ ਇਹ।
ਇਹ ਜਾਮਣੀ ਜਿਹਾ ਹੈ, ਜਾਮਣੀ ਭਾ ਮਾਰਦੀ ਆ। ਹੂੰ ਉਹ ਫੁੱਲ ਹੈ।
ਹਾਂ, ਉਹ ਵਾਲੇ ਫੁੱਲ ਵਰਗਾ ਬੜਾ ਸੋਹਣਾ ਕਲਰ ਹੈ।
ਹੂੰ
ਤੇ ਇਹ ਹੈਗਾ ਇਹਦੇ ਨਾਲ ਸ਼ਰਟ, ਟੇਢੀਆਂ ਟੇਢੀਆਂ ਲਾਈਨਾਂ ਜੀਆਂ ਨੇ, ਬੜਾ ਪਿਆਰਾ ਲੱਗਦਾ ਸੂਟ ਇਹ ਵੀ, ਬਹੁਤ ਸੋਹਣਾ ਲੱਗਦਾ, ਸ਼ਾਈਨ ਬਹੁਤ ਹੈ।
ਹੂੰ ਹੂੰ
ਲਓ ਜੀ, ਅਗਲਾ ਹੈਗਾ ਇਹ ਵਾਲਾ ਕਲਰ, ਇਹਦੇ 'ਚ ਇਹ ਵਾਲਾ ਗ੍ਰੀਨ ਕਲਰ, ਇੰਗਲਿਸ਼ ਗ੍ਰੀਨ ਜਿਹਾ ਕਲਰ।
ਹੂੰ ਇਹ ਠੀਕ ਹੈ।
ਹੂੰ, ਠੀਕ ਹੈ। ਲਓ ਜੀ, ਬਹੁਤ ਪਿਆਰਾ ਸੂਟ ਹੈ। ਫਟਾਫਟ ਬਣਾਉਣ ਦੀ ਕਰੋ, ਤਰੀਕਾ ਉਹੀ ਵਰਤਿਓ ਜਿਹੜਾ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਟੇਲਰ ਨੂੰ ਕਿਹੋ ਕਿ ਇਦਾਂ ਕਰਕੇ ਫੋਲਡ ਕਰਦੇ ਬਸ, ਫਿਰ ਕੋਈ ਚੁਭਨ ਨਹੀਂ ਹੁੰਦੀ, ਕਿਉਂਕਿ ਆਪਣੀ ਜ਼ਿਆਦਾ ਨਾ ਇਹਦੀ ਚੁਭਨ ਹੁੰਦੀ ਜਿਹੜੀ ਉਹ ਅੰਡਰ ਆਰਮਸ ਵਗੈਰਾ 'ਚ ਹੁੰਦੀ ਹੈ। ਲਓ ਜੀ, ਅਗਲਾ ਮਾਊਸ ਜਿਹਾ ਕਲਰ ਹੈ, ਡਸਟੀ ਮਹਿੰਦੀ ਵੀ ਕਹਿ ਸਕਦੇ ਹਾਂ ਆਪਾਂ ਇਹਨੂੰ।
ਹੂੰ
ਲਓ, ਠੀਕ ਹੈ ਜੀ, ਕਾਫੀ ਅੱਛੇ ਸੂਟ ਹੈ। ਰੇਂਜ ਵਾਈਜ਼ ਤਾਂ ਜ਼ਿਆਦਾ ਹੀ ਅੱਛੇ ਸੂਟ ਹੈ ਇਹ। ਚੌਦਾਂ ਸੌ ਪਚਾਨਵੇਂ ਦੇ ਵਿੱਚ ਸੂਟ ਆ ਜਾਊਗਾ ਫ੍ਰੀ ਸ਼ਿਪਿੰਗ ਨਾਲ। ਇਹ ਤੁਸੀਂ ਜੇ ਇੱਕ ਸੂਟ ਲਓਗੇ ਚੌਦਾਂ ਸੌ ਪਚਾਨਵੇਂ ਦਾ, ਦੋ ਸੂਟ ਇਕੱਠੇ ਬਾਈ ਕਰ ਲਓਗੇ, ਕੋਈ ਵੀ ਇਹਨਾਂ ਚੋਂ ਦੋ ਸੂਟ ਬਾਈ ਕਰ ਲਓਗੇ, ਪੰਜਾਹ ਪੰਜਾਹ ਹੋਰ ਲੈਸ ਹੋ ਜਾਣਗੇ, ਸਾਢੇ ਚੌਦਾਂ ਚੌਦਾਂ ਸੌ ਚ ਮਿਲ ਜਾਣਗੇ ਦੋ ਸੂਟ ਤੁਹਾਨੂੰ। ਠੀਕ ਹੈ, ਤੇ ਬਾਕੀਆਂ ਦੇ ਵੀ ਸਾਰਿਆਂ ਦੇ ਵਿੱਚ ਇਸ ਤਰ੍ਹਾਂ ਹੀ ਹੈਗਾ ਜੀ। ਮੈਂ ਤੁਹਾਨੂੰ ਇੱਕ ਵਾਰੀ ਕਲੀਅਰ ਕਰ ਹੀ ਦੇਵਾਂ ਕਿ ਜਿੰਨਾ ਵੀ ਇਹ ਵੀਡੀਓ ਦਿੱਤੀ ਸੀ ਤੁਹਾਨੂੰ ਮੈਂ, ਇਹ ਡਿਸਕਾਊਂਟ ਦੀ ਵੀਡੀਓ ਸੀ, ਤੇ ਇਹਦੇ ਵਿੱਚ ਅਗਰ ਤੁਸੀਂ ਦੋ ਸੂਟ ਚੱਕਦੇ ਹੋ, ਦੋਨਾਂ ਦੇ ਵਿੱਚੋਂ ਪੰਜਾਹ ਪੰਜਾਹ ਆਪਾਂ ਹੋਰ ਲੈਸ ਕਰ ਦਾਂਗੇ। ਇਹ ਆਲਰੇਡੀ ਡਿਸਕਾਊਂਟ ਹੈ, ਉਹਦੇ ਉੱਪਰ ਇੱਕ ਫੇਰ ਡਿਸਕਾਊਂਟ ਹੈ। ਠੀਕ ਹੈ ਜੀ, ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਹੋਰ ਵਧੀਆ ਜੀ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।